ਲੈ ਵੀ ਵੀਰੋ, ਵੱਢ ਗਈ ਆਪਣੀ ਕਣਕ ਤੇ ਏਰੀਆ ਦੇਖੋ ਬਈ, 2-3 ਦਿਨ ਮਾ ਹੀ ਸਾਰਾ ਏਰੀਆ ਖਤਮ ਹੋ ਗਿਆ। ਦੇਖੋ ਕਣਕ ਤੁਹਾਨੂੰ ਪਤਾ ਹੀ ਹੈ ਵੀਰੋ, ਜਦੋਂ ਕੰਮ ਚੱਲ ਜਾ ਫਿਰ ਫਟਾਫਟ ਐ ਲਾ ਲਓ ਬਈ 100 ਮਾ ਤੇ ਆਪਣਾ 60-70%, 60% ਕਣਕ ਕਾ ਕੰਮ ਖਤਮ ਹੋ ਲਿਆ ਤੇ ਕੁਝ ਕੁ ਰਹਿ ਰਹੀ ਆ ਮਾੜੀ ਮੋਟੀ ਇੱਧਰ ਆਪਣੇ ਏਰੀਏ ਮਾ ਤੇ ਬਾਕੀ ਪਰਾਂ ਰਹਿ ਰਹੀ ਆ। ਲੈ ਵੀਰੋ, ਮੂਣੀ ਵੀ ਆ ਗਿਆ ਆਪਣਾ ਕਣਕ ਵਢਾ ਕੇ। ਟਰਾਲੀ ਭਰ ਗਈ ਸੀ 2-2.5 ਕਿੱਲਿਆਂ ਮਾ, ਟਰਾਲੀ ਬੜੀ ਆ। ਇਹ ਵੀ ਥੋੜਾ ਜਿਹਾ ਗਿੱਲਾ ਤਾ ਉਰਾ ਤੇ ਆਪਾਂ ਅੱਜ ਮੋਟਰ ਚਲਾਈ ਤੀ ਤੇ ਲੰਘ ਗਿਆ ਫਿਰ ਵੀ ਟਰੈਕਟਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 16 ਅਪ੍ਰੈਲ ਤੇ ਦਿਨ ਹੈਗਾ ਵੀਰੋ ਬੁੱਧਵਾਰ ਤੇ ਦੁਪਹਿਰ ਕੇ 11:30 ਵੱਜ ਗਏ ਤੇ ਮੋਟਰ ਪਾਏ ਤੇ ਦੇਖੋ ਪੂਰੀ ਧੁੱਪ ਗਰਮੀ ਪੈ ਰਹੀ ਆ। ਤੇ ਕਣਕ ਕੁਣਕ ਤੁਹਾਨੂੰ ਪਤਾ ਹੀ, ਆਪਾਂ ਲਾਸਟ ਬਲੌਗ ਤੁਹਾਨੂੰ ਦਿਖਾਇਆ ਤਾ ਵੀਰੋ, ਜਿਹੜਾ ਸ਼ੈੱਡ ਕੇ ਸੌਰੀ ਮੀਂਹ ਪੈ ਗਿਆ ਸੀ, ਆਪਾਂ 3 ਕਿੱਲਿਆਂ ਮਸ਼ੀਨ ਲਾ ਰੱਖੀ ਤੀ ਤੇ ਇਹ ਕਿੱਲੇ ਵੀ ਆਪਣਾ ਵੜ ਗਿਆ ਸੀ। ਜਦੋਂ ਆਪਾਂ ਰੋਟੀ ਖਾ ਰਹੇ ਸੀ ਉਦੋਂ ਮੀਂਹ ਆ ਗਿਆ ਸੀ ਬਹੁਤ ਜ਼ਿਆਦਾ ਤੇ ਆਪਾਂ ਮਸ਼ੀਨ ਲੈ ਗਏ। ਤੇ ਪਿਛਲੇ ਬਲੌਗ ਆਪਾਂ ਤੁਹਾਨੂੰ ਦਿਖਾਇਆ ਸੀ, ਐਂਡ ਆਪਾਂ ਬਲੌਗ ਉੱਥੇ ਕਰਿਆ ਸੀ, ਉਹ ਸ਼ੈੱਡ ਦੇ ਥੱਲੇ ਆਪਾਂ ਲੈ ਗਏ ਸੀ ਮਸ਼ੀਨ। ਤੇ ਉਸ ਤੋਂ ਬਾਅਦ ਆਪਣੇ ਇਹ ਕਿੱਲੇ ਰਹਿ ਗਏ ਸੀ ਜਿਹੜੇ, ਦੇਖੋ ਇੱਕ ਕਿੱਲਾ ਰਹਿ ਗਿਆ ਸੀ ਤੇ ਇੱਕ ਕਿੱਲਾ ਤੇ ਇੱਕ ਗਾਉਂ ਵਾਲਾ ਤੇ ਉਹ ਕਿੱਲਾ ਰਹਿ ਗਿਆ ਸੀ ਆਪਾਂ ਨੇ। ਤੇ ਉਸ ਤੋਂ ਅਗਲੇ ਦਿਨ ਆਪਾਂ ਫਿਰ ਥੋੜਾ ਜਿਹਾ ਟਾਈਮ ਨਹੀਂ ਲੱਗਿਆ ਕਿਉਂਕਿ ਵੀਰੋ ਸੀਜ਼ਨ ਦਾ ਟਾਈਮ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ, ਮਾਰੋ ਮਾਰ ਕੰਮ ਚੱਲ ਰਿਹਾ ਤੇ ਬਲੌਗ ਨਹੀਂ ਬਣਿਆ। ਤੇ ਉਸ ਤੋਂ ਬਾਅਦ ਆਪਾਂ ਨੇ ਆਹ ਕਣਕ ਵੀ ਵਢਾ ਤੀ ਸੀ, ਆਹ ਕਿੱਲਾ ਤੇ ਆਹ ਵਢਾ ਤਾ ਸੀ ਤੇ ਉਹ ਗਾਉਂ ਵਾਲਾ ਸਾਰਾ ਤਕਰੀਬਨ ਆਪਣੀ ਸਾਰੀ ਕਣਕ ਵੀਰੋ ਵੱਢ ਗਈ ਤੇ ਇੱਕ ਕਿੱਲਾ ਰਹਿ ਗਿਆ ਵੀਰੋ ਜਿਹੜਾ ਉਹ ਸਾਹਮਣੇ ਆਪਣੇ ਥੋੜਾ ਜਿਹਾ ਲੇਟ ਲਾਇਆ ਸੀ ਉਹ ਕੋਠੇ ਦੇ ਕੋਲ ਤੇ ਲਾਸਟ ਟਾਈਮ ਪਾਣੀ ਲਾਇਆ ਸੀ ਜਿਹੜੇ ਨੂੰ, ਤੇ ਉਹ ਕਿੱਲਾ ਆਪਣਾ ਰਹਿ ਗਿਆ ਸੀ ਕਿਉਂਕਿ ਵੀਰੋ ਉਹਦੇ ਵਿੱਚ ਆਪਾਂ ਨੇ ਮਸ਼ੀਨ ਲਾਈ ਸੀ, ਇੱਕ ਗੇੜਾ ਲਿਆ ਸੀ, ਪਰ ਬਹੁਤ ਨਰਮ ਕਣਕ ਸੀ ਤੇ ਇਸ ਕਰਕੇ ਆਪਾਂ ਨੇ ਉਹ ਛਟਾ ਤੀ, ਇੱਕ ਕਿੱਲਾ ਆਪਣਾ ਰਹਿ ਗਿਆ, ਬਾਕੀ ਆਪਣੀ ਫਿਲਹਾਲ ਸਾਰੀ ਕਣਕ ਵੱਢ ਗਈ। ਤੇ ਔਸਤ ਤੁਹਾਨੂੰ ਮੈਂ ਦੱਸਿਆ ਸੀ ਵੀਰੋ, ਜਿਹੜੀ ਔਸਤ ਰਹੀ ਆ ਕਣਕ ਦੀ ਆਪਣਾ 24-25 ਕੁਇੰਟਲ ਦੇ ਏੜ ਗੇੜ ਆਪਣਾ ਝਾੜ ਰਿਹਾ ਤੇ ਠੀਕ ਆ ਝਾੜ ਵੈਸੇ। ਤੇ ਔਸਤ ਜਿਹੜੀ ਕਣਕ ਦੀ ਤਾਂ ਆ ਰਹੀ ਹੈ, ਤੂੜੀ ਦੀ ਔਸਤ ਦੇਖਦੇ ਹਾਂ ਵੀਰੋ ਕੀ ਆ। ਤੇ ਜਿਹੜੀ ਆਪਾਂ ਰਾਤ ਨੂੰ ਵਢਾਈ ਸੀ ਉੱਦਣ ਤੇ ਮੀਂਹ ਪਿਆ ਸੀ, ਦੇਖੋ ਵੀਰੋ ਲਾਣ ਵਧੀਆ ਹੋਇਆ ਉਹਦਾ ਤੇ ਉਹ ਖੇਤਾਂ 'ਚ, ਤੇ ਦਿਨ 'ਚ ਵਢਾਈ ਦਾ ਲਾਣ ਥੋੜਾ ਜਿਹਾ ਘੱਟ ਆ। ਤੇ ਤੂੜੀ ਦੀ ਕੀ ਔਸਤ ਰਹੂਗੀ ਉਹ ਵੀ ਤੁਹਾਨੂੰ ਆਪਾਂ ਬਲੌਗ 'ਚ ਜ਼ਰੂਰ ਦੱਸਾਂਗੇ ਕਿ ਫਿਲਹਾਲ ਹਜੇ ਆਪਣਾ ਰੀਪਰ ਹਰਿਆਣੇ 'ਚ ਗਿਆ ਹੋਇਆ ਤੇ MP ਤੋਂ ਆ ਕੇ ਸਿੱਧਾ ਹਰਿਆਣੇ 'ਚ ਚਲਿਆ ਗਿਆ ਸੀ ਤੇ ਕਣਕ ਕੁਣਕ ਵਢਾਈ ਸੀ ਬਸ ਆ ਕੇ, ਤੇ ਉਸ ਤੋਂ ਬਾਅਦ ਹਰਿਆਣੇ 'ਚ ਚਲਿਆ ਗਿਆ ਤੇ ਤੂੜੀ ਆ ਕੇ ਬਣਾਏਗਾ, ਹਫਤਾ 10 ਦਿਨ ਲੱਗਣਗੇ। ਤੇ ਕੀ ਕੀ ਔਸਤ ਰਹੂਗੀ ਤੂੜੀ ਦੀ ਇਹ ਵੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਫਿਲਹਾਲ ਆਪਾਂ ਹੁਣ ਮੋਟਰ ਤੇ ਆਏ ਸੀ ਤੇ ਚਲਾਈ ਹੋਈ ਸੀ ਅੱਜ ਮੋਟਰ, ਤੇ ਕਿਉਂਕਿ ਸਵੇਰੇ 4 ਵਜੇ ਤੋਂ 9 ਵਜੇ ਤੱਕ ਲਾਈਟ ਰਹਿੰਦੀ ਆ। ਤੇ ਆਪਾਂ ਇੱਕ ਬਰਸੀਨ ਭਰੀ ਸੀ ਕਿਉਂਕਿ ਬਹੁਤ ਜ਼ਿਆਦਾ ਸੁੱਕ ਗਈ ਸੀ, ਤੇ ਇੱਧਰ ਗੱਠੇ ਗੁੱਠੇ ਭਰੇ ਸੀ ਤੇ ਉੱਧਰ ਆਪਣੀ ਚਰੀ ਬੀਜੀ ਸੀ ਉਹਨੂੰ ਪਾਣੀ ਲਾਇਆ ਸੀ। ਤੇ ਬਾਕੀ ਗਰਮੀ ਵੀਰੋ ਪੂਰੀ ਚੱਲ ਰਹੀ ਹੈ ਤੇ ਕੰਮ ਤੁਹਾਨੂੰ ਪਤਾ ਹੀ ਹੈ ਵੀਰੋ। ਦੇਖੋ ਅੱਜ 16 ਅਪ੍ਰੈਲ ਆ ਤੇ 10 ਅਪ੍ਰੈਲ ਤੋਂ ਕੰਮ ਸਟਾਰਟ ਥੋੜਾ ਜਿਹਾ ਟਾਵਾਂ ਟਾਵਾਂ ਚੱਲਿਆ ਸੀ, 16 ਅਪ੍ਰੈਲ ਤੱਕ ਦੇਖੋ ਸਾਰਾ ਏਰੀਆ ਖਤਮ ਹੋ ਗਿਆ ਕਣਕ ਦਾ ਤੇ ਮਤਲਬ 30% ਕੰਮ ਜਿਹੜਾ ਰਹਿ ਗਿਆ।
70% ਕੰਮ ਜਿਹੜਾ ਹੋ ਲਿਆ, ਨਿਬੜ ਲਿਆ। ਤੇ ਬਾਕੀ ਤੂੜੀਆਂ ਦਾ ਵੀ ਵੀਰੋ ਮਾਰੋ ਮਾਰ ਚੱਲ ਰਿਹਾ ਤੇ ਕੰਮ ਰੀਪਰ ਮਾਰੋ ਮਾਰ ਚੱਲ ਰਹੇ ਆ, ਤੁਹਾਨੂੰ ਪਤਾ ਹੀ ਆ। ਤੇ ਅੱਜ 16 ਅਪ੍ਰੈਲ, 20-22 ਅਪ੍ਰੈਲ ਤੱਕ ਵੀਰੋ ਸਾਰਾ ਤੂੜੀਆਂ ਤਾੜੀਆਂ ਦਾ ਮੈਨੂੰ ਲੱਗਦਾ ਨਿਬੜ ਹੀ ਜਾਣਾ, ਤੇ ਜਿਸ ਹਿਸਾਬ ਨਾਲ ਕੰਮ ਚੱਲ ਰਿਹਾ। ਤੇ ਬਾਕੀ ਮੋਟਰ ਤੇ ਆਏ ਸੀ, ਧੁੱਪ ਪੂਰੀ ਗਰਮੀ ਪੈ ਰਹੀ ਆ। ਤੇ ਹੁਣ ਚੱਲਦੇ ਆ ਵੀਰੋ ਮਸ਼ੀਨ ਤੇ, ਆਪਣੀ ਮਸ਼ੀਨ ਮਨਦੀਪ ਬਲੌਗਰ ਦੀ ਮਸ਼ੀਨ ਤੇ, ਕਿਉਂਕਿ ਉਹ ਨੇੜੇ ਦੇ ਪਿੰਡ ਬੜਲੀ ਚੱਲ ਰਹੀ ਆ ਤੇ ਉੱਥੇ ਚੱਲਦੇ ਆ ਆਪਾਂ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਵੀਡੀਓ ਵੀਰੋ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਪਹਿਲਾਂ ਆਪਾਂ ਜਾਵਾਂਗੇ ਉਹ ਕ੍ਰਿਸ਼ਨ ਦੇ ਰੀਪਰ ਕੋਲ, ਤੇ ਉਹ ਰੀਪਰ ਚੱਲ ਰਿਹਾ ਕ੍ਰਿਸ਼ਨ ਦਾ, ਤੇ ਦੇਖਦੇ ਹਾਂ। ਨਹੀਂ ਆਪਾਂ ਸਿੱਧਾ ਆਪਣੀ ਮਸ਼ੀਨ ਤੇ ਚੱਲਦੇ ਹਾਂ ਮਨਦੀਪ ਦੀ ਤੇ ਕਿੱਦਣ ਦਾ, ਕਿਉਂਕਿ 2 ਦਿਨ ਹੋ ਗਏ ਵੀਰੋ ਜਿਹੜੀ ਆਪਾਂ ਮੰਡੀ 'ਚ ਸੀ, ਤੇ ਉਸ ਤੋਂ ਪਹਿਲਾਂ ਆਪਾਂ ਨੇ ਬਲੌਗ ਨਹੀਂ ਬਣ ਸਕਿਆ, ਕਿਉਂਕਿ ਟਾਈਮ ਤੁਹਾਨੂੰ ਪਤਾ ਹੀ ਵੀਰੋ ਪੂਰਾ ਪੂਰਾ ਹੁੰਦਾ। ਤੇ ਉਹ ਦੇਖੋ ਅੰਬ ਤੇ ਆਪਣੇ ਅੰਬੀਆਂ ਵੀ ਛੋਟੀਆਂ ਛੋਟੀਆਂ ਲੱਗੀਆਂ ਤੇ ਨਿੰਬੂ ਵੀ ਸਾਲ ਲੱਗੇ ਸੀ ਤੇ ਪੇਡੇ ਵੀਰੋ ਉੱਡੇ ਉੱਡੇਗਾ ਪਰ ਲੱਗ ਰਿਹਾ ਫਲ। ਤੇ ਇੱਧਰ ਆਪਣੇ ਗਠੇ ਤੇ ਨਸਲ ਵੀਰੋ ਆਪਾਂ ਨੇ ਸਾਰਾ ਪੱਟ ਲਿਆ ਤੇ ਗਠੇ ਗਠੇ ਰਹਿ ਗਏ। ਤੇ ਚਲੋ ਫਿਰ ਬਣੇ ਰਹੋ ਵੀਡੀਓ ਦੇ ਨਾਲ, ਚੱਲਦੇ ਹਾਂ ਆਪਾਂ। ਲੈ ਵੀਰੋ ਪਹੁੰਚ ਗਏ ਆਪਾਂ ਮਸ਼ੀਨ ਬਾ, ਤੇ ਮਸ਼ੀਨ ਚੱਲ ਰਹੀ ਹੈ ਬਈ ਬੜਲੀ ਪਿੰਡ ਵਾ। ਤੇ ਜੰਗਲ ਆ ਗਿਆ ਆਪਣਾ, ਜੰਗਲ ਦੇ ਉਰਲੀ ਸਾਈਡ ਬੜਲੀ ਪਿੰਡ ਆ, ਆਪਾਂ ਤੁਹਾਨੂੰ ਦਿਖਾਉਂਦੇ ਰਹਾ। ਤੇ ਜਿੱਥੇ ਆਪਣੇ ਜੰਗਲ ਵਾਲਾ ਖੇਤ ਆ, ਉਸਕੇ ਨਾਲ ਹੀ ਲੱਗਦੀ। ਤੇ ਮਸ਼ੀਨ ਚੱਲ ਰਹੀ ਹੈ ਬਈ ਆਪਣੀ ਉਰਾ ਬੜਲੀ। ਤੇ ਸੰਜੂ ਵੀਰ ਆਪਣੇ ਗੈਲ ਆ, ਇਸਕੇ ਬਈ ਵੱਢਣੇ ਆ 2-3 ਕਿੱਲੇ, ਤੇ ਇਹਨੂੰ ਹਜੇ ਟਰੈਲੀ ਨਹੀਂ ਮਿਲੀ। ਤੇ ਮਸ਼ੀਨ ਆਪਣੀ ਉਹ ਚੱਲ ਰਹੀ ਹੈ ਸਾਹਮਣੇ। ਤੇ ਲਾਣ ਦੇਖੋ ਬਈ ਉਰੇ ਇਨ ਖੇਤਾਂ ਦਾ ਥੋੜਾ ਜਿਹਾ ਫਰਕ ਆ, ਕਿਉਂਕਿ ਬੜੇ ਕਿੱਲੇ ਆ ਇੱਧਰ ਬੜਲੀ ਪਿੰਡ ਵਾ, ਆਪਣੇ ਤੇ ਲਾਣ ਲੱਗਦੇ ਪਿੰਡ ਆ, ਤੇ ਆਪਣੇ ਛੋਟੇ ਕਿੱਲੇ ਇੱਧਰ ਬੜੇ ਆ ਬਈ। ਝਾੜ ਵੀ ਆਪਣੇ ਤੇ ਜ਼ਿਆਦਾ ਹੈਗਾ ਤੇ ਤੂੜੀ ਵੀ ਆਪਣੇ ਜ਼ਿਆਦਾ। ਛਿੰਦਰ ਦਾ ਦੇਖੋ ਬਈ ਕੀ ਹਾਲ ਹੋ ਰਿਹਾ। ਤੇ ਅੱਜ ਤੁਹਾਨੂੰ ਟਰਾਲੀ ਦਿਖਾਈਏ ਬਾਈ, ਦੇਖੋ ਕਿੱਡੀ ਟਰਾਲੀ ਆ, 1.5, 1.75, 150 ਕੁਇੰਟਲ ਕਣਕ ਆ ਵੀ 5-6 ਕਿੱਲੇ ਕਿਸਮਾਂ। ਤੇ ਬੰਦੇ ਨੇ ਸ਼ੌਂਕ ਗੈਲ ਤਿਆਰ ਕਰਾਈ ਵੀ ਆ, ਤੇ ਸ਼ੌਂਕ ਗੈਲ ਉਹ ਟਰੈਕਟਰ ਲਿਆ ਵਾ। ਲੈ ਵੀਰੋ ਬੜਲੀ ਪਿੰਡ ਮਾ ਚੱਲ ਰਹੇ ਤੇ, ਤੇ ਟਰੈਲੀ ਦੇਖੋ ਪਹਿਲਾਂ ਚੈੱਕ ਕਰੋ।
ਰਾਤ 9 ਵਜੇ ਭਰ ਲਏ ਤੇ।
ਇਹ?
2 ਵਜੇ ਤੱਕ ਭਰੀ ਟਰਾਲੀ। ਸ਼ਾਮ ਕੇ 9 ਵਜੇ ਤੋਂ ਲੈ ਕੇ ਰਾਤ ਕੇ 2 ਵਜੇ ਤੱਕ।
ਦੇਖੋ ਬਈ 150 ਕੁਇੰਟਲ ਦਾਣੇ ਆਵਾ।
ਸਵੇਰ ਕੀ ਚੱਲ ਰਹੀ ਹੈ, ਦੇਖ ਲੈ ਕੀ ਟਾਈਮ ਹੋ ਗਿਆ।
150 ਕੁਇੰਟਲ ਦਾਣੇ ਆਵਾ ਬਈ ਇਸ ਟਰੈਲੀ ਮਾ। 5 ਲੱਖ ਕੀ ਤਿਆਰ ਹੋਈ ਆ ਤੇ 4x4 tractor ਆ। ਛਿੰਦਰ।
ਵੱਟ ਪਾ ਚੜਾ ਕੇ ਉੱਪਰ।
ਵੱਟ ਪਾ ਚੜਾ ਕੇ ਉੱਪਰ ਨਹੀਂ ਪਵਾ ਵੀ, ਇਸਕਾ ਉੱਪਰ ਮਸ਼ੀਨ ਕਾ ਛੋਟਾ ਰਹਿ ਜਾ ਤੇ ਉੱਚੀ ਜ਼ਿਆਦਾ ਬਿੱਟ।
ਲੈ ਬਈ ਉਹ ਟਰਾਲੀ ਭਰੀ ਇਹਨਾਂ ਨੇ ਸਵੇਰ ਕੇ ਨੇ ਅੱਜ।
ਸਵੇਰੀ ਟਰਾਲੀ ਇੱਕ ਭਰੀ ਆ, ਦੇਖ ਲੈ।
ਬਾਈ 150 ਕੁਇੰਟਲ ਆਵਾਂ ਦੇਖ ਇਸ ਟਰਾਲੀ ਮਾ ਤੇ 5 ਲੱਖ ਕੀ ਤਿਆਰ ਹੋਈ ਆ। ਤੇ ਮਸ਼ੀਨ ਸਵੇਰ ਕੀ ਸੀ ਟਰਾਲੀ ਨੂੰ ਭਰ।
ਮਾੜਾ ਟਰੈਕਟਰ ਤਾਂ ਖਿੱਚ ਨਹੀਂ ਸਕਦਾ, ਟਰੈਕਟਰ ਤੇ ਕਿੱਡਾ
ਸਹੀ ਬਾਤ ਆ ਵੀ ਮਾੜਾ ਟਰਾਲੀ ਦੇਖੋ ਬਈ 40 ਕੁਇੰਟਲ ਕੀ ਟਰਾਲੀ ਆ।
ਟਰੈਕਟਰ ਤੇ ਕਿੱਡਾ
ਤੇ ਬੜਲੀ ਪਿੰਡ ਮਾ ਚੱਲ ਰਹੇ ਤੇ ਬਈ ਬੜੇ ਕਿੱਲੇ ਆ ਉਰਾ ਤੇ ਸਵੇਰ ਕੇ ਬੰਦੇ ਇੱਕ ਟਰੈਲੀ ਭਰੀ ਆ ਦੇਖੋ ਉਹ।
ਮਾੜੇ ਟਰੈਕਟਰ ਕੀ ਤਾਂ ਅੰਤਰਾ ਕੱਢਦਾ ਹੀ ਬਾਹਰ।
ਤੇ ਮਾਰੇ ਵਰਗਿਆਂ ਆਉਂਦੀਆਂ ਪੰਜ ਸੱਤ ਭਰ ਜਾਂਦੀਆਂ ਨਾ, ਚਾਰ ਪੰਜ ਟਰੈਲੀਆਂ ਵੀ ਭਰਦੀਆਂ ਆਪਣੇ ਵਾਲੀਆਂ ਜੇ।
ਹਾਂ,
ਪਰ ਉਹ ਦੇਖ ਲਓ ਬਈ 150 ਕੁਇੰਟਲ ਇੱਕੋ ਗੇੜੇ ਮਾ ਲੈ ਜਾ। ਲੈ ਵੀ ਡੀਜ਼ਲ ਪਾ ਦਈਏ ਮਸ਼ੀਨ ਮਾ, ਟਰੈਲੀ ਭਰਦੀ ਇਹਨਾਂ ਨੇ ਸਵੇਰ ਕਹਿੰਦੇ ਇੱਕ ਟਰੈਲੀ ਭਰੀ ਆ। ਤੇ ਟਰਾਲਾ ਆਇਓ ਟਰਾਲਾ, ਬੜਾ ਟਰਾਲਾ ਬਈ।
ਟਰਾਲੀ ਨਹੀਂ ਟਰਾਲਾ।
ਸਵੇਰੇ 9 ਵਜੇ ਮਸ਼ੀਨ ਲੱਗੀ ਸੀ। ਕਿੰਨਾ ਟਾਈਮ ਹੋ ਗਿਆ? ਕਿੰਨਾ ਹੋ ਗਿਆ ਬਾਈ ਟਾਈਮ?
12:52।
12:52। 4-5 ਘੰਟੇ ਮੈਂ ਇਹਨਾਂ ਦੇ ਇੱਕ ਟਰੈਲੀ ਭਰੀ ਆ ਬਈ। ਉਹ ਪਿੱਛਾ ਟਰਾਲਾ, ਸੌਰੀ ਟਰਾਲਾ।
ਟਰਾਲਾ ਗਿਆ, ਟਰਾਲੀ ਨਹੀਂ।
ਤੇ ਪਾ ਦੀ ਡੀਜ਼ਲ, ਫਿਰ ਚੱਲਦੇ ਆ ਆਪਣੇ ਪਿੰਡ ਨੂੰ। ਲੈ ਵੀ ਗੋਲੂ ਪਾ ਰਿਹਾ ਡੀਜ਼ਲ ਤੇ ਡੀਜ਼ਲ ਪਾ ਕੇ ਚੱਲਦੇ ਆ ਆਪਾਂ ਪਿੰਡ ਨੂੰ, ਕਿਉਂਕਿ ਬੜਲੀ ਪਿੰਡ ਲੱਗ ਰਹੇ ਆਪਾਂ। ਤੇ ਇੱਕ ਟਰਾਲੀ ਭਰੀ ਆ ਬਈ 3-4 ਘੰਟਿਆਂ ਬਾਅਦ ਤੁਹਾਨੂੰ ਦਿਖਾਈ ਆ। ਤੇ ਟਰਾਲੀ ਬਹੁਤ ਵਧੀਆ ਵੀ 150 ਕੁਇੰਟਲ ਦਾਣੇ ਆਵਾਂ ਟਰਾਲੀ ਮਾ, 5 ਲੱਖ ਦੀ ਤਿਆਰ ਹੋਈ ਆ। ਲੈ ਵੀ ਮਿੱਤਰੋ ਚਲੇ ਆ ਪਿੰਡ ਨੂੰ ਤੇ ਵੜਦੀ ਵੜਦੀ ਕਣਕ ਤੇ ਹੁਣ ਚੱਲੇ ਆ। ਤੇ 4x4 ਭਰਿਆ ਵੀ ਸਵੇਰ ਦੀ ਇੱਕ ਟਰਾਲੀ ਤੇ ਪਿੰਡ ਨੂੰ ਚੱਲ ਰਹੇ ਆ ਹੁਣ। ਲੈ ਵੀ ਉਹ ਆ ਗਿਆ ਆਪਣਾ ਜੰਗਲ, ਇੱਧਰ ਆਪਣਾ ਆ ਗਿਆ ਪਿੰਡ। ਚੱਲਦੇ ਹੁਣ ਦੌਲਤਪੁਰ ਨੂੰ। ਲੈ ਵੀ ਵੀਰੋ ਆਪਣਾ ਇਹ ਕਿੱਲਾ ਰਹਿ ਗਿਆ ਸੀ ਤੇ ਜਿਹੜਾ ਵੱਢਣ ਵਾਲਾ, ਬਾਕੀ ਤਾਂ ਆਪਾਂ ਸਾਰੀ ਵਢਾਤੀ ਸੀ। ਤੇ ਮਸ਼ੀਨ ਆ ਗਈ ਆ, ਉਹ ਬੜਲੀ ਤੋਂ ਆ ਗਈ ਤੇ ਹੁਣ ਰਾਮੇ ਕਾ ਲੱਗੇਗੀ ਤੇ ਰਾਮੇ ਤੋਂ ਬਾਅਦ ਸਾਰੀ ਵੱਢ ਦੇਣੀ ਆ। ਤੇ ਇਹ ਕਿੱਲਾ ਆਪਾਂ ਵਢਾਉਣਾ ਸੀ, ਪਰ ਹਾਲੇ ਵੀ ਥੋੜ੍ਹਾ ਥੋੜ੍ਹਾ ਬਾਈ ਕੱਚਾ ਹੈਗਾ, ਕਿਉਂਕਿ ਉੱਦਣ ਆਪਾਂ ਨੇ ਆਹ ਦੇਖੋ ਇੱਕ ਗੇੜਾ ਲਵਾਇਆ ਤਾਂ, ਪਰ ਬਹੁਤ ਜ਼ਿਆਦਾ ਨਰਮ ਸੀ ਕਣਕ, ਇਸ ਕਰਕੇ ਆਪਾਂ ਨੇ ਛਡਾਤਾ ਸੀ ਇੱਕ ਗੇੜਾ ਲਵਾ ਕੇ। ਤੇ ਹੁਣ ਵੀ ਦੇਖੋ ਬਈ ਹਰੇ ਦਾਣੇ ਪਏ ਆ, ਦੇਖੋ ਹਰੀ ਬੱਲ ਪਈ ਆ ਵਿੱਚ ਵਿੱਚ ਹੈ। ਇਹ ਬਾਟਾਂ ਵੱਟਦੇ ਆ, ਜਿਵੇਂ ਬਾਟਾਂ ਦੇ ਵੱਟ ਦੇ ਨਾਲ ਨਾਲ ਆ। ਬਾਕੀ ਸਹੀ ਹੈ ਇੱਧਰ, ਪਰ ਹਾਲੇ ਮੈਨੂੰ ਲੱਗਦਾ ਵੀ ਹਾਲੇ ਵੀ ਇਹ ਇੱਕ ਦੋ ਦਿਨ ਲੈਣਾ ਇਹਨੇ। ਪਰ ਆਪਾਂ ਸ਼ਾਮ ਨੂੰ ਦੇਖਦੇ ਹਾਂ, ਸ਼ਾਮ ਨੂੰ ਜੇ ਮਾੜਾ ਜਿਹਾ ਧੁੱਪ ਲੱਗ ਗਈ ਤੇ ਸੁੱਕ ਗਿਆ, ਫਿਰ ਆਪਾਂ ਵਢਾ ਦਾਂਗੇ ਇਹਨੂੰ। ਮਸ਼ੀਨ ਲੱਗ ਗਈ ਸਾਹਮਣੇ ਰਾਮੇ ਦੇ ਤੇ ਬਾਕੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਐਂਡ, ਤੇ ਬਾਕੀ ਜਦ ਵਢਾਵਾਂਗੇ ਆਪਾਂ ਬਲੌਗ, ਅਗਲੇ ਬਲੌਗ ਤੇ ਤੁਹਾਨੂੰ ਦਿਖਾਵਾਂਗੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਆਹ ਕਿੱਲਾ ਤੇ ਮਸ਼ੀਨ ਚੱਲ ਗਈ, ਉਹ ਸਾਹਮਣੇ ਰਾਮੇ ਦੇ ਵੱਢੂਗੀ, ਤੇ ਰਾਮੇ ਦੇ ਵੱਢ ਕੇ, ਸਾਰੀ ਵੱਢ ਕੇ ਫਿਰ ਆਪਾਂ ਦੇਖਾਂਗੇ ਸ਼ਾਮ ਸ਼ੂਮ ਨੂੰ ਤੇ ਵਢਾਵਾਂਗੇ। ਤੇ ਮਸ਼ੀਨ ਨੇ ਵੀ ਇੱਕ ਦੋ ਦਿਨਾਂ ਤੱਕ ਹਰਿਆਣੇ ਚਲੇ ਜਾਣਾ ਫਿਰ। ਤੇ ਚਲੋ ਫਿਰ, ਤੇ ਵੀਡੀਓ ਵਧੀਆ ਲੱਗੀ ਵੀਰੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।